ਜੜ੍ਹਾਂ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ, ਭਾਜਪਾ ਸਾਫ਼ ਤੌਰ ਤੇ ਇੱਕ ਗੱਲ ਕਹਿ ਰਹੀ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੀ ਚੋਣਾਂ ਇਕੱਲਿਆਂ ਲੜਨੀ। ਦਾ ਜਗਮੀਤ ਬਰਾੜ ਜਾਂ ਚਰਨ ਚਰਨਜੀਤ ਬਰਾੜ ਸ਼ਾਮਲ ਹੋਏ ਨੇ, ਤਾਂ ਇਹ ਮਾਲਵੇ ਦੇ ਖੇਤਰ ਦੇ ਇੱਕ ਵੱਡੇ ਚਿਹਰੇ ਨੇ। ਦੇਖੋ, ਜਗਮੀਤ ਬਰਾੜ ਜਿਹੜੇ ਨੇ ਨਾ, ਉਹ ਪੁਰਾਣਾ ਇੱਕ ਚਿਹਰਾ ਨੇ। ਤੁਸੀਂ ਦੇਖੋ, ਮਨਪ੍ਰੀਤ ਅਯਾਲੀ ਜਿਹੜੇ ਨੇ, ਉਹਨਾਂ ਦੇ ਵੀ ਸੁਰ ਜਿਹੜੇ ਨੇ ਬੀਤੇ ਦਿਨਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀ। ਚਰਨਜੀਤ ਬਰਾੜ ਨੇ ਤਾਂ ਸਿੱਧਾ ਹੀ ਕਹਿ ਦਿੱਤਾ ਜੀ, ਮੈਂ ਇੱਥੇ ਨਹੀਂ ਰਹਿ ਸਕਦਾ।
ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਇਸ ਵਕਤ ਹੁਣ ਲੋਕ ਕੀ ਸੋਚ ਰਹੇ ਨੇ?
ਦੇਖੋ, ਜਿਹੜੇ ਪੋਲੀਟੀਸ਼ੀਅਨਸ ਹੁੰਦੇ ਨੇ ਨਾ, ਉਹਨਾਂ ਨੂੰ ਇੱਕ ਸਮੈਲਿੰਗ ਪਾਵਰ ਬੜੀ ਜ਼ਬਰਦਸਤ ਹੁੰਦੀ। ਦੇਖੋ, ਇੱਕ ਚੀਜ਼ ਆਪਾਂ ਮੰਨ ਕੇ ਚੱਲੀਏ ਕਿ ਭਾਜਪਾ ਨੂੰ ਪਿੰਡਾਂ ਦੇ ਵਿੱਚ ਐਕਸੈਪਟ ਨਹੀਂ ਕੀਤਾ ਜਾ ਰਿਹਾ, ਉਹਨਾਂ ਨੂੰ ਉਹ ਚਿਹਰੇ ਸਾਹਮਣੇ ਲਿਆਣੇ ਪੈਣਗੇ ਜਿਨ੍ਹਾਂ ਨੂੰ ਕਿ ਲੋਕ ਐਕਸੈਪਟ ਕਰਨ। ਲੀਡਰ ਵੀ ਆਪਣਾ ਫਿਊਚਰ ਜਿਹੜਾ ਹੈ ਹੁਣ ਆਮ ਆਦਮੀ ਪਾਰਟੀ 'ਚ ਨਹੀਂ ਵੇਖ ਰਿਹਾ, ਕਿਉਂਕਿ ਇੱਥੇ ਤਾਂ ਪਤਾ ਨਹੀਂ ਲੱਗਦਾ, ਪਿਛਲੀ ਵਾਰੀ ਜਿਸ ਬੰਦੇ ਨੂੰ ਲੋਕਾਂ ਨੇ ਅਕਾਲੀ ਦਲ 'ਚ ਵੋਟ ਪਾਈ ਹੁੰਦੀ ਹੈ, ਐਤਕੀ ਕਾਂਗਰਸ 'ਚ ਚਲਾ ਗਿਆ ਹੁੰਦਾ। ਉਹ ਪਾਰਟੀ ਜਿਹੜੀ ਕਿ ਦਰੀਆਂ ਤੇ ਬੈਠ ਕੇ ਮੀਡੀਆ ਦੇ ਸਿਰ ਦੇ ਉੱਤੇ ਅੱਗੇ ਆਈ ਤੇ ਅੱਜ ਉਸ ਮੀਡੀਆ ਨੂੰ ਨਿਸ਼ਾਨਾ ਬਣਾਇਆ ਗਿਆ। ਗਠਬੰਧਨ ਤੋਂ ਬਿਨਾਂ ਲੜਦੀ ਹੈ ਤਾਂ ਇੱਕ ਵੱਡਾ ਕੁਨਬਾ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ। ਆਮ ਆਦਮੀ ਪਾਰਟੀ ਤੋਂ ਲੋਕ ਖਫਾ ਨੇ। ਦੇਖੋ, ਪੰਜਾਬ ਕੇਸਰੀ ਜਗਬਾਣੀ ਇੱਕ ਬਹੁਤ ਵੱਡਾ ਔਰ ਬਹੁਤ ਪੁਰਾਣਾ ਅਦਾਰਾ ਹੈ। ਅਸੀਂ ਇੱਕ ਖਬਰ ਨਸ਼ਰ ਕੀਤੀ ਸੀ ਤੇ ਉਸ ਖਬਰ ਦਾ ਸਾਨੂੰ ਖਮਿਆਜਾ ਭੁਗਤਣਾ ਪਿਆ।
ਗੱਲ ਕਰਾਂਗੇ ਅੱਜ ਭਾਰਤੀ ਜਨਤਾ ਪਾਰਟੀ ਦੀ। ਦੱਸ ਦਈਏ ਕਿ BJP ਦੇ ਵਿੱਚ ਅੱਜ ਵੱਖ-ਵੱਖ ਪਾਰਟੀਆਂ ਦੇ ਪ੍ਰਮੁੱਖ ਆਗੂ ਸ਼ਾਮਿਲ ਹੋਏ ਨੇ, ਤਾਂ ਇਸ ਬਾਰੇ ਹੀ ਅੱਜ ਵਿਚਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ। ਸਰ, ਜਿਸ ਤਰ੍ਹਾਂ ਵੱਖ-ਵੱਖ ਪਾਰਟੀਆਂ ਤੋਂ ਆਗੂਆਂ ਦਾ ਸ਼ਾਮਿਲ ਹੋਣਾ, ਕੀ BJP ਪੰਜਾਬ ਦੇ ਵਿੱਚ ਆਪਣੀਆਂ ਜੜ੍ਹਾਂ ਮਜ਼ਬੂਤ ਕਰ ਰਹੀ ਹੈ?
ਦੇਖੋ, ਜੜ੍ਹਾਂ ਮਜ਼ਬੂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। BJP ਆਪਣਾ ਇੱਕ ਕੁਨਬੇ ਨੂੰ ਵੱਡਾ ਕਰਨ ਦੀ ਹੈ ਕੋਸ਼ਿਸ਼ ਕਰ ਰਹੀ ਹੈ ਔਰ ਖਾਸ ਕਰਕੇ ਇਸ ਵੇਲੇ ਅਗਰ ਪੂਰੀ ਰਾਜਨੀਤਿਕ ਅੱਜ ਗੱਲ ਕੀਤੀ ਜਾਵੇ, ਜਿੱਦਾਂ ਜਗਮੀਤ ਬਰਾੜ ਜਾਂ ਚਰਨ ਚਰਨਜੀਤ ਬਰਾੜ ਸ਼ਾਮਲ ਹੋਏ ਨੇ, ਤਾਂ ਇਹ ਮਾਲਵੇ ਦੇ ਖੇਤਰ ਦੇ ਇੱਕ ਵੱਡੇ ਚਿਹਰੇ ਨੇ। ਗੱਲ ਕਰਦੇ ਹਾਂ ਜਗਮੀਤ ਬਰਾੜ ਦੀ। ਜਗਮੀਤ ਬਰਾੜ ਦੋ ਵਾਰ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਨੇ ਔਰ ਸੁਖਬੀਰ ਬਾਦਲ ਨੂੰ ਵੀ ਹਰਾ ਚੁੱਕੇ ਨੇ। ਇਸ ਤੋਂ ਬਾਅਦ ਉਹਨਾਂ ਨੇ ਤ੍ਰਿਣਮੂਲ ਕਾਂਗਰਸ ਟੀਐਮਸੀ ਦਾ ਰੁਖ ਕੀਤਾ ਸੀ ਤੇ ਉਸ ਤੋਂ ਬਾਅਦ ਦੁਬਾਰਾ ਸ਼੍ਰੋਮਣੀ ਅਕਾਲੀ ਦਲ 'ਚ ਵਾਪਸੀ ਕੀਤੀ ਸੀ, ਪਰ ਹੁਣ ਉਹ ਐਂਡ ਜਦੋਂ ਐਂਡ ਆਫ ਦੀ ਰਾਜਨੀਤੀ ਹੈ ਤੇ BJP ਦੇ ਵਿੱਚ ਉਹ ਜਾ ਚਲੇ ਗਏ ਨੇ। ਦੇਖੋ, ਜਗਮੀਤ ਬਰਾੜ ਜਿਹੜੇ ਨੇ ਨਾ, ਉਹ ਪੁਰਾਣਾ ਇੱਕ ਚਿਹਰਾ ਨੇ ਔਰ ਇੱਕ ਕਾਫੀ ਸੂਝ-ਬੂਝ ਵਾਲੇ ਜਿਹੜੇ ਲੀਡਰ ਉਹ ਮੰਨੇ ਜਾਂਦੇ ਨੇ, ਪਰ ਅੱਜ ਦੀ ਡੇਟ ਦੇ ਵਿੱਚ ਉਹ ਰਾਜਨੀਤੀ 'ਚ ਆਪਣੇ ਨੂੰ ਪਰਫਾਰਮ ਕਿੰਨਾ ਕਰ ਪਾਉਂਦੇ ਨੇ, ਇਹ ਉਹਨਾਂ ਦਾ ਵਕਤ ਦੱਸੇਗਾ। ਹੁਣ ਚਰਨਜੀਤ ਬਰਾੜ ਹਰਾਂ ਦੀ ਗੱਲ ਕਰ ਲਈਏ ਤਾਂ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਪੁਨਰ ਸੁਰਜੀਤ ਕੀ ਹੋਣਾ ਸੀ, ਪੁਨਰ ਸੁਰਜੀਤ ਹੋਣ ਤੋਂ ਪਹਿਲਾਂ ਹੀ ਦਫਨ ਜ਼ਰੂਰ ਹੁੰਦਾ ਨਜ਼ਰ ਆ ਰਿਹਾ। ਤੁਸੀਂ ਦੇਖੋ, ਮਨਪ੍ਰੀਤ ਅਯਾਲੀ ਜਿਹੜੇ ਨੇ, ਉਹਨਾਂ ਦੇ ਵੀ ਸੁਰ ਜਿਹੜੇ ਨੇ ਬੀਤੇ ਦਿਨਾਂ ਦੇ ਵਿੱਚ ਕੁਝ ਇਸ ਤਰ੍ਹਾਂ ਦੇ ਸੀ ਕਿ ਉਹਨਾਂ ਨੇ ਆਪਣਾ ਪਾਰਟੀ ਬਾਰੇ ਕਿਹਾ ਕਿ ਮੈਂ ਪਾਰਟੀ ਤੋਂ ਵੱਖ ਹਾਂ। ਇਸ ਤੋਂ ਬਾਅਦ ਉਹ ਵਾਰਸ ਪੰਜਾਬ ਦੇ ਦੀ ਸਟੇਜ ਤੇ ਵੀ ਜਾਂਦੇ ਨਜ਼ਰ ਆਏ। ਤਾਂ ਹੁਣ ਚਰਨਜੀਤ ਬਰਾੜ ਨੇ ਤਾਂ ਸਿੱਧਾ ਹੀ ਕਹਿ ਦਿੱਤਾ ਜੀ ਮੈਂ ਇੱਥੇ ਨਹੀਂ ਰਹਿ ਸਕਦਾ। ਉਹ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਜਿਹੜਾ ਹੈ, ਉਹ ਸੁਰਜੀਤ ਹੋਣ ਤੋਂ ਪਹਿਲਾਂ ਹੀ ਡਿਮ ਜ਼ਰੂਰ ਹੁੰਦਾ ਨਜ਼ਰ ਆਇਆ, ਕਿਉਂਕਿ ਪਾਰਟੀ ਆਪਣਾ ਆਧਾਰ ਨਹੀਂ ਬਣਾ ਸਕੀ। ਗਿਆਨੀ ਹਰਪ੍ਰੀਤ ਸਿੰਘ ਪ੍ਰਧਾਨ ਬਣੇ ਸੀ, ਉਹਨਾਂ ਦੇ ਵੀ ਅਟਕਲਾਂ ਸੀ ਕਿ ਉਹਨਾਂ ਦਾ ਅਸਤੀਫਾ ਆ ਰਿਹਾ। ਸੋ ਪੁਨਰ ਸੁਰਜੀਤ ਜਿਹੜਾ ਆਪਣੇ ਆਪ ਨੂੰ ਕਿਸੇ ਵੀ ਐਂਗਲ ਤੋਂ ਪੁਨਰ ਸੁਰਜੀਤ ਨਹੀਂ ਕਰ ਪਾਇਆ। ਦੇਖੋ, ਜਿਹੜੇ ਪੋਲੀਟੀਸ਼ੀਅਨਸ ਹੁੰਦੇ ਨੇ ਨਾ, ਉਹਨਾਂ ਨੂੰ ਇੱਕ ਸਮੈਲਿੰਗ ਪਾਵਰ ਬੜੀ ਜ਼ਬਰਦਸਤ ਹੁੰਦੀ ਹੈ ਕਿ ਰਾਜਨੀਤੀ ਦੀ ਸਮੈਲ ਕੀ ਹੈ।
ਹੂੰ
ਉਹ ਸਮੈਲ ਸੁੰਘਣ ਦੇ ਵਿੱਚ ਜਿਹੜੇ ਚਰਨਜੀਤ ਬਰਾੜ ਨੇ, ਉਹ ਕਾਫੀ ਇੱਕ ਲਾਭਦਾਇਕ ਹੋਏ। ਉਹਨਾਂ ਨੇ ਕਿਹਾ ਕਿ ਨਹੀਂ, ਮੈਨੂੰ ਪਤਾ ਕਿ ਇਹ ਅੱਗੇ ਨਹੀਂ ਚੱਲ ਪਾਏਗੀ, ਤਾਂ ਇਸ ਕਰਕੇ ਅਕਾਲੀ ਦਲ 'ਚ ਜਾ ਨਹੀਂ ਸੀ ਸਕਦੇ, ਕਿਉਂਕਿ ਬਹੁਤ ਸਾਰੀ ਦੂਰੀਆਂ ਅਕਾਲੀ ਦਲ ਨਾਲ ਬਣ ਚੁੱਕੀਆਂ ਹੋਈਆਂ ਨੇ, ਤੇ ਉਸ ਤੋਂ ਬਾਅਦ ਕਾਂਗਰਸ ਕਲਚਰ ਨਹੀਂ ਹੈ ਉਹਨਾਂ ਦਾ।
ਹੂੰ
ਸੋ ਇਸ ਕਰਕੇ ਉਹਨਾਂ ਨੇ ਜਿਹੜਾ ਇਹਨੂੰ ਅਡਾਪਸ਼ਨ ਕੀਤੀ, ਉਹ BJP 'ਚ ਕੀਤੀ। ਨਾਮ ਵੱਡੇ ਨੇ, ਓਂਕਾਰ ਸਿੰਘ ਜਿਹੜੇ ਨੇ ਉਹ ਮੀਡੀਆ ਸਲਾਹ ਓਐਸਡੀ ਰਹਿ ਚੁੱਕੇ ਨੇ ਸੀਐਮ ਦੇ, ਤਾਂ ਬਰਾੜ ਸਾਹਿਬ ਜਿਹੜੇ ਕੋਲ ਨੇ ਉਹ ਵੀ ਰਹਿ ਚੁੱਕੇ ਨੇ।
ਹੂੰ
ਤਾਂ ਇਹ ਸਾਰੇ ਚਿਹਰੇ ਵੱਡੇ ਨੇ, ਬਟ ਆਫਟਰ ਆਲ ਇਹਨਾਂ ਦਾ ਫਾਇਦਾ ਕੀ ਹੋਏਗਾ, ਜਨਤਾ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਪਰਫਾਰਮ ਕਰਦੇ ਨੇ, ਇਹ ਵੇਖਣ ਵਾਲੀ ਗੱਲ ਹੋਏਗੀ। ਲੇਕਿਨ ਹਾਂ, ਕੁਨਬਾ ਵਧਾਉਣ ਦੀ ਗੱਲ ਜ਼ਰੂਰ ਕੀਤੀ ਜਾ ਰਹੀ ਹੈ ਜੀ।
ਕੀ ਭਾਜਪਾ ਇਸ ਵਾਰ ਨਵੇਂ ਚਿਹਰਿਆਂ ਦੇ ਨਾਲ ਨਾਲ ਅਨੁਭਵੀ ਚਿਹਰਿਆਂ ਨੂੰ ਵੀ ਤਰਜੀਹ ਦੇ ਰਿਹਾ?
ਦੇਖੋ, ਭਾਜਪਾ ਸਾਫ਼ ਤੌਰ ਤੇ ਇੱਕ ਗੱਲ ਕਹਿ ਰਹੀ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੀ ਚੋਣਾਂ ਇਕੱਲਿਆਂ ਲੜਨੀ ਹੈ। ਅਗਰ ਉਹਨਾਂ ਨੇ ਆਪਣੇ ਦੋ ਹਜ਼ਾਰ ਸਤਾਈ ਦੀ ਚੋਣ ਇਕੱਲੇ ਲੜਨੀ ਹੈ ਤਾਂ ਉਹਨਾਂ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜੀ ਹੈ ਸੇਂਧ ਜਿਹੜੀ ਹੈ ਹੋਰਨਾਂ ਪਾਰਟੀਆਂ 'ਚ ਲਾਣੀਆਂ ਪੈਣਗੀਆਂ। ਉਹਨਾਂ ਨੂੰ ਉਹ ਚਿਹਰੇ ਸਾਹਮਣੇ ਲਿਆਉਣੇ ਪੈਣਗੇ ਜਿਨ੍ਹਾਂ ਨੂੰ ਕਿ ਲੋਕ ਐਕਸੈਪਟ ਕਰਨ।
ਹੂੰ
ਦੇਖੋ, ਇੱਕ ਚੀਜ਼ ਆਪਾਂ ਮੰਨ ਕੇ ਚੱਲੀਏ ਕਿ ਭਾਜਪਾ ਨੂੰ ਪਿੰਡਾਂ ਦੇ ਵਿੱਚ ਐਕਸੈਪਟ ਨਹੀਂ ਕੀਤਾ ਜਾ ਰਿਹਾ ਜਿੰਨਾ ਕਿ ਸ਼ਹਿਰਾਂ 'ਚ ਕੀਤਾ ਜਾ ਰਿਹਾ।
ਹੂੰ
ਸ਼ਹਿਰਾਂ 'ਚ ਭਾਜਪਾ ਦੀ ਜਿਹੜੇ ਲੋਕ ਜਲਦੀ ਉਹਨਾਂ ਤੋਂ ਪ੍ਰਭਾਵਿਤ ਹੋ ਰਹੇ ਨੇ, ਉਹ ਪਿੰਡਾਂ 'ਚ ਨਹੀਂ ਹੋ ਰਹੇ। ਅੱਜ ਵੀ ਮੰਨ ਕੇ ਚੱਲੋ ਤਾਂ ਕਿਤੇ ਨਾ ਕਿਤੇ ਕਿਸਾਨੀ ਅੰਦੋਲਨ ਹੋਵੇ ਜਾਂ ਅਗਰ ਜਿਹੜਾ ਬੀਤੇ ਦਿਨਾਂ ਦੇ ਵਿੱਚ ਜਿਹੜੇ ਕਾਨੂੰਨ ਲਿਆਂਦੇ ਗਏ, ਉਹਨਾਂ ਦਾ ਇੱਕ ਮਨ ਦੇ ਵਿੱਚ ਜਿਹੜਾ ਇੱਕ ਵੈਰ ਕਹਿ ਸਕਦੇ ਹਾਂ ਜਾਂ ਇੱਕ ਮਨ 'ਚ ਹਿੜਕ ਜਿਹੜੀ ਪੰਜਾਬੀਆਂ 'ਚ ਅਕਸਰ ਹੁੰਦੀ ਹੈ, ਉਹ ਉਹਨਾਂ ਦੇ ਮਨ 'ਚ ਹੈ।
ਹੂੰ ਹੂੰ
ਲੇਕਿਨ ਭਾਜਪਾ ਅਗਰ ਗਠਬੰਧਨ ਤੋਂ ਬਿਨਾਂ ਲੜਦੀ ਹੈ ਤਾਂ ਇੱਕ ਵੱਡਾ ਕੁਨਬਾ ਲਿਆਉਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਉਸ ਕੁਨਬੇ ਦੇ ਤਹਿਤ ਇਹ ਸਾਰੇ ਲੀਡਰ ਅੱਜ ਸ਼ਾਮਲ ਹੋਏ ਨੇ। ਇੱਕ ਹੋਰ ਚੀਜ਼ ਅਸੀਂ ਇੱਥੇ ਦੱਸਣਾ ਚਾਹਾਂਗੇ ਕਿ ਆਮ ਆਦਮੀ ਪਾਰਟੀ ਨੂੰ ਜੁਆਇਨ ਨਾ ਕਰਕੇ BJP 'ਚ ਜਾਣਾ, ਇਹ ਕਿਤੇ ਨਾ ਕਿਤੇ ਸੰਕੇਤ ਇਹ ਦੇ ਰਹੇ ਨੇ ਕਿ ਆਮ ਆਦਮੀ ਪਾਰਟੀ ਤੋਂ ਲੋਕ ਖਫਾ ਨੇ। ਇਹ ਮੰਨ ਕੇ ਚੱਲੋ ਕਿ ਜੁਆਇਨਿੰਗ ਹੋਣੀ ਚਾਹੀਦੀ ਸੀ ਆਮ ਆਦਮੀ ਪਾਰਟੀ 'ਚ, ਕਿਉਂਕਿ ਆਮ ਆਦਮੀ ਪਾਰਟੀ ਇੱਕ ਸੱਤਾਧਰ ਪਾਰਟੀ ਹੈ, ਤਰਾਨਵੇਂ ਐਮ ਐਲ ਏ ਨੇ ਉਹਨਾਂ ਦੇ। ਸੋ ਉਹਨਾਂ 'ਚ ਜੁਆਇਨਿੰਗ ਹੋਣ ਦੀ ਬਜਾਏ ਭਾਜਪਾ 'ਚ ਹੋਣਾ। ਦੇਖੋ, ਕਾਂਗਰਸ ਤੇ ਇਸ ਵੇਲੇ ਬਿਲਕੁਲ ਜਿਹਨੂੰ ਕਹਿੰਦੇ ਨਾ ਕਿ ਆਪਣੇ ਇੱਕ ਬੁੜੇ ਦੌਰ ਦੇ ਉੱਤੇ ਪੰਜਾਬ ਕਾਂਗਰਸ ਚੱਲ ਰਹੀ ਹੈ, ਤਾਂ ਉਸ ਦੇ ਵਿੱਚ ਹੋਣਾ ਇਹਨਾਂ ਦਾ ਕਾਫੀ ਜ਼ਰੂਰੀ ਸੀ, ਤਾਂ ਫਿਲਹਾਲ ਨਹੀਂ ਹੋਇਆ।
ਹੂੰ
ਭਾਜਪਾ 'ਚ ਮਤਲਬ ਜੁਆਇਨ ਹੋਏ ਨੇ, ਆਮ ਆਦਮੀ ਪਾਰਟੀ 'ਚ ਨਹੀਂ ਹੋਇਆ। ਤਾਂ ਕਿਤੇ ਨਾ ਕਿਤੇ ਸਵਾਲ ਆਮ ਆਦਮੀ ਪਾਰਟੀ ਤੇ ਨੇ ਕਿ ਲੀਡਰ ਵੀ ਆਪਣਾ ਫਿਊਚਰ ਜਿਹੜਾ ਹੈ ਉਹ ਹੁਣ ਆਮ ਆਦਮੀ ਪਾਰਟੀ 'ਚ ਨਹੀਂ ਵੇਖ ਰਹੇ ਜੀ।
ਇਸ ਜੁਆਇਨਿੰਗ ਸੈਰੇਮਨੀ ਦੇ ਵਿੱਚ ਪੜੋਸੀ ਰਾਜਾਂ ਦੀ ਹਰਿਆਣਾ ਦੇ ਸੀਐਮ ਦਾ ਸ਼ਾਮਿਲ ਹੋਣਾ ਕੀ ਸੰਕੇਤ ਦੇ ਰਿਹਾ?
ਦੇਖੋ, ਭਾਜਪਾ ਇੱਕ ਨਾ ਇੱਕ ਏਜੰਡਾ ਲੈ ਕੇ ਚੱਲ ਰਹੀ ਹੈ, ਡਬਲ ਇੰਜਨ ਸਰਕਾਰ। ਜਿਸ ਵੀ ਸੂਬੇ 'ਚੋਂ ਗਏ ਨੇ, ਉਹਨਾਂ ਨੂੰ ਉੱਥੋਂ ਸਕਸੈਸ ਵੀ ਮਿਲੀ ਹੈ।
ਹੂੰ
ਤੁਸੀਂ ਯੂਪੀ ਦੇਖ ਲਓ, ਯੂਪੀ 'ਚ ਉਹਨਾਂ ਰਿਪੀਟ ਕੀਤਾ, ਹਰਿਆਣਾ 'ਚ ਰਿਪੀਟ ਕੀਤਾ, ਇਸ ਤਰ੍ਹਾਂ ਮਹਾਰਾਸ਼ਟਰ 'ਚ ਰਿਪੀਟ ਕੀਤਾ, ਬਿਹਾਰ ਤੱਕ ਉਹ ਰਿਪੀਟ ਕਰਕੇ ਗਏ।
ਹੂੰ
ਸੋ ਉਹ ਜਿਹੜਾ ਮੈਜਿਕ ਹੈ ਨਾ, ਉਹ ਪੰਜਾਬ 'ਚ ਵੀ ਚਲਾਉਣਾ ਚਾਹੁੰਦੇ ਨੇ।
ਹੂੰ
ਨਾਇਬ ਸੈਣੀ ਇਹ ਇੱਕ ਪੰਜਾਬੀ ਦੇ ਤੌਰ ਦੇ ਉੱਤੇ ਜਲਦੀ ਜਿਹੜੇ ਨੇ ਉਹ ਐਕਸੈਪਟ ਕੀਤੇ ਜਾ ਸਕਦੇ ਨੇ, ਕਿਉਂਕਿ ਨਾਇਬ ਸਿੰਘ ਸੈਣੀ ਤੁਸੀਂ ਦੇਖੋ ਜਦੋਂ ਪੰਜਾਬ 'ਚ ਆਉਂਦੇ ਨੇ ਪੰਜਾਬੀ ਬੋਲਦੇ ਨੇ, ਖਾਸ ਕਰਕੇ ਕਈ ਵਾਰ ਦਸਤਾਰ ਸਜਾ ਕੇ ਵੀ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਜਾਂਦੇ ਰਹੇ ਨੇ।
ਹੂੰ ਹੂੰ
ਤਾਂ ਪੰਜਾਬੀਆਂ ਨੂੰ ਸਭ ਤੋਂ ਨੀਅਰ ਬਾਈ ਵੀ ਹਰਿਆਣਾ ਹੈ, ਕਿਉਂਕਿ ਬਹੁਤ ਸਾਰੇ ਵਪਾਰਕ ਰਿਸ਼ਤੇ ਹਰਿਆਣੇ ਦੇ ਨਾਲ ਹੈ, ਬਹੁਤ ਸਾਰੇ ਅਗਰ ਵਿਆਹ ਸ਼ਾਦੀਆਂ ਕਹੋ ਤੇ ਹਰਿਆਣੇ ਦੇ ਨਾਲ ਹੈ। ਅੰਬਾਲਾ ਤਾਂ ਇੱਕ ਤਰ੍ਹਾਂ ਦਾ ਬਿਲਕੁਲ ਮਿਨੀ ਪੰਜਾਬ ਹੀ ਮੰਨਿਆ ਜਾਂਦਾ, ਕਰਨਾਲ ਵਕਨ ਦੇ ਐਸੇ ਸ਼ਹਿਰ ਨੇ। ਸੋ ਇੱਕ ਉਹਦੇ ਵਿੱਚ ਵੀ ਤੁਸੀਂ ਦੇਖੋ ਕਿ ਉਹਨਾਂ ਕਿਹਾ ਜਾ ਰਿਹਾ ਕਿ ਕੇਂਦਰ 'ਚ ਭਾਜਪਾ ਤੇ ਸੂਬੇ 'ਚ ਭਾਜਪਾ, ਇੱਦਾਂ ਦੀ ਗੱਲਾਂ ਕੀਤੀ ਜਾ ਰਹੀ।
ਹੂੰ
ਸੋ ਨਾਇਬ ਸਿੰਘ ਸੈਣੀ ਦਾ ਇੱਕ ਮਾਡਲ ਜਰਾ ਹਰਿਆਣੇ ਦਾ, ਕਿਉਂਕਿ ਪਿਛਲੀ ਵਾਰ ਜਦੋਂ ਹਰਿਆਣੇ 'ਚ ਇਲੈਕਸ਼ਨ ਹੋਈ ਤਾਂ ਬਹੁਤ ਸਾਰੀ ਗੱਲਾਂ ਕੀਤੀ ਜਾ ਰਹੀ ਸੀ ਕਿ ਕਾਂਗਰਸ ਜਿੱਤੇਗੀ, ਲੇਕਿਨ ਇੱਕਦਮ ਅਚਾਨਕ ਜਿਹੜਾ ਹੈ ਭਾਜਪਾ ਉੱਥੇ ਬਾਜੀ ਮਾਰ ਜਾਂਦੀ ਹੈ। ਸੋ ਉਹ ਕਨਸੈਪਟ ਨੂੰ ਲੋਕਾਂ ਨੂੰ ਜਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੇਖੋ ਲੋਕ ਕਿੰਨੇ ਐਕਸੈਪਟ ਕਰਦੇ ਨੇ ਇਹ ਬਾਅਦ ਦੀ ਗੱਲ ਹੈ, ਪਰ ਫਿਲਹਾਲ ਜਿਹੜਾ ਹੈ ਉਹ ਇਸ ਵੇਲੇ ਭਾਜਪਾ ਜਿਹੜੀ ਹੈ ਆਪਣੇ ਕੁਨਬੇ ਨੂੰ ਵੱਡਾ ਕਰ ਰਹੀ ਹੈ ਔਰ ਨਾਇਬ ਸਿੰਘ ਸੈਣੀ ਨੂੰ ਇਸ ਕਰਕੇ ਲਿਆ ਜਾ ਰਿਹਾ ਕਿ ਪੰਜਾਬੀਅਤ ਦਾ ਇੱਕ ਸੁਨੇਹਾ ਜਿਹੜਾ ਹੈ ਉਹ ਦਿੰਦੇ ਨਜ਼ਰ ਆ ਰਹੇ ਨੇ ਜੀ।
ਹੂੰ ਹੂੰ ਸ਼੍ਰੋਮਣੀ ਅਕਾਲੀ ਦਲ ਦਾ ਅਨੁਭਵੀ ਚਿਹਰਾ BJP ਦੇ ਵਿੱਚ ਜਾਣਾ ਸ਼੍ਰੋਮਣੀ ਅਕਾਲੀ ਦਲ ਤੇ ਕੀ ਅਸਰ ਪਾਏਗਾ?
ਦੇਖੋ, ਇੱਥੋਂ ਇੱਕ ਚੀਜ਼ ਕਲੀਅਰ ਹੈ ਕਿ ਗਠਬੰਧਨ ਹੁੰਦਾ ਫਿਲਹਾਲ ਨਜ਼ਰ ਨਹੀਂ ਆ ਰਿਹਾ। ਇਨ ਫਿਊਚਰ ਕੀ ਹੋਣਾ, ਕਿਉਂਕਿ ਰਾਜਨੀਤੀ 'ਚ ਕਦੀ ਪ੍ਰੈਡਿਕਸ਼ਨ ਨਹੀਂ ਕੀਤੀ ਜਾ ਸਕਦੀ।
ਹੂੰ
ਬਹੁਤ ਸਾਰੇ ਇਸ ਤਰ੍ਹਾਂ ਦੇ ਚਿਹਰੇ ਨੇ ਜਿਹੜੇ ਕਿ ਕਾਂਗਰਸ 'ਚ ਆਏ ਜਾਂ ਕਾਂਗਰਸ ਨੂੰ ਛੱਡ ਕੇ ਗਏ, ਸੋ ਇਦਾਂ ਦੀ ਪ੍ਰੈਡਿਕਸ਼ਨ ਨਹੀਂ ਕੀਤੀ ਜਾ ਸਕਦੀ।
ਹੂੰ
ਅੱਜ ਤੁਸੀਂ ਦੇਖੋ ਜਿਹੜੇ ਪੰਜਾਬ ਪ੍ਰਧਾਨ ਨੇ ਭਾਜਪਾ ਦੇ, ਉਹ ਵੀ ਕਾਂਗਰਸ ਤੋਂ ਗਏ ਨੇ, ਰਵਨੀਤ ਬਿੱਟੂ ਉਹ ਵੀ ਕਾਂਗਰਸ ਤੋਂ ਗਏ ਨੇ।
ਹੂੰ ਹੂੰ
ਸੋ ਇਹ ਜਿਹੜਾ ਉਹ ਚੱਲਦਾ ਫਿਰਦਾ ਗੇਮ ਹੈ ਨਾ, ਜਿਹੜੇ ਕਿ ਦਲ ਬਦਲੂ ਇਸ ਵੇਲੇ ਜਿਹੜੇ ਹੁੰਦੇ ਆ ਕਿ ਆਪਣਾ ਦਲ ਬਦਲ ਕੇ ਆਪਾਂ ਉੱਥੇ ਚੱਲ ਜਾਈਏ, ਤੇ ਉਹ ਹੁੰਦਾ ਰਹਿੰਦਾ ਹੈ। ਤਾਂ ਇਸ ਕਰਕੇ ਅਕਾਲੀ ਦਲ ਨੂੰ ਜੁਆਇਨ ਨਾ ਕਰਕੇ BJP ਜੁਆਇਨ ਕਰਨਾ, ਇੱਥੋਂ ਸਾਫ਼ ਜ਼ਾਹਰ ਹੋ ਰਿਹਾ ਕਿ ਆਲਾ ਕਮਾਂਡ ਗਠਬੰਧਨ ਦੇ ਹੱਕ 'ਚ ਨਹੀਂ ਹੈ।
ਹੂੰ
ਦੇਖੋ, ਛੋਟੇ ਪੱਧਰ ਦੇ ਉੱਤੇ ਆਮ ਜਨਤਾ ਸੋਚਦੀ ਕਿ ਅਸੀਂ ਗਠਬੰਧਨ ਕਰਾਂਗੇ। ਰਵਨੀਤ ਬਿੱਟੂ ਦਾ ਅੱਜ ਬਿਆਨ ਬੜਾ ਜ਼ਬਰਦਸਤ ਸੀਗਾ। ਉਹ ਕਹਿ ਰਹੇ ਨੇ ਜੀ ਕਿ ਅਸੀਂ ਆਪਣੇ ਤੇ ਦਾਗ ਨਹੀਂ ਲਗਵਾਉਣਾ ਚਾਹੁੰਦੇ। ਸੋ ਕਿਤੇ ਨਾ ਕਿਤੇ ਭਾਜਪਾ ਦੇ ਮਨ 'ਚ ਇਹ ਚੀਜ਼ ਹੈ ਕਿ ਪੰਜਾਬ 'ਚ ਜਿਹੜੇ ਨਸ਼ਾ ਹੈ ਉਹ ਅਕਾਲੀ ਦਲ ਦੀ ਦੇਣ ਹੈ, ਜੋ ਰਵਨੀਤ ਬਿੱਟੂ ਦੇ ਬਿਆਨਾਂ ਤੋਂ ਲੱਗ ਰਿਹਾ ਹੈ। ਅਸੀਂ ਇਸ ਤੇ ਕਲੇਮ ਨਹੀਂ ਕਰ ਰਹੇ, ਪਰ ਸਵਾਲ ਹੈ ਕਿ ਆਖਿਰਕਾਰ ਭਾਜਪਾ ਇਕੱਲਿਆਂ ਕਿਉਂ ਲੜਨਾ ਚਾਹੁੰਦੀ ਹੈ?
ਭਾਜਪਾ ਆਪਣਾ ਸਤਾਈ ਤੋਂ ਬਾਅਦ ਬੱਤੀ ਦਾ ਵਿੱਚ ਵਿੱਚ ਵੀ ਅਗਰ ਸਤਾਈ ਚ ਨਹੀਂ ਆਉਂਦੀ ਤਾਂ ਬੱਤੀ ਦੇ ਵਿੱਚ ਭਾਜਪਾ ਜ਼ਰੂਰ ਕੁਝ ਕਮਾਲ ਕਰੇਗੀ।
ਹੂੰ
ਉਸ ਕਮਾਲ ਨੂੰ ਲੈ ਕੇ ਕਰਨ ਦੇ ਕਰਕੇ ਇਸ ਤਰ੍ਹਾਂ ਦਾ ਭਾਜਪਾ ਵੱਲੋਂ ਜਿਹੜੇ ਤੁਸੀਂ ਦੇਖੋ ਸਿੱਖ ਚਿਹਰੇ ਜ਼ਿਆਦਾਤਰ ਲਿੱਤੇ ਜਾ ਰਹੇ ਨੇ। ਭਾਜਪਾ ਆਪਣੇ ਨੂੰ ਪੰਜਾਬੀਅਤ ਦੀ ਪਾਰਟੀ ਦੱਸਣਾ ਚਾਹੁੰਦੀ ਹੈ ਕਿ ਦੇਖੋ ਅਸੀਂ ਸਾਰੇ ਪੰਜਾਬੀਅਤ ਦੇ ਜਿਹੜੇ ਉਹ ਚਿਹਰੇ ਨੇ, ਜਿਹੜੇ ਪੰਥਕ ਨੇ ਜਾਂ ਜਿਹੜੇ ਵੱਡੇ ਆਗੂ ਨੇ, ਅਸੀਂ ਸਾਰੇ ਤੁਹਾਡੇ ਅੱਗੇ ਲਿਆ ਕੇ ਰੱਖ ਦਿੱਤੇ ਆ, ਵੋਟ ਤੁਸੀਂ ਪਾਣੀ ਹੈ।
ਹੂੰ
ਸੋ ਇਸ ਚੀਜ਼ ਕਰਕੇ ਜਿਹੜਾ ਹੈ ਕਰ ਰਹੇ ਨੇ ਔਰ ਅਕਾਲੀ ਦਲ ਨੂੰ ਛੱਡ ਕੇ BJP 'ਚ ਜਾਣਾ ਸਾਫ਼ ਸੰਕੇਤ ਹੈ ਕਿ ਗਠਬੰਧਨ ਦੇ ਵਿੱਚ ਕਿਤੇ ਨਾ ਕਿਤੇ ਦਰਾਰ ਜ਼ਰੂਰ ਹੈ। ਜੀ।
ਆਮ ਆਦਮੀ ਪਾਰਟੀ, ਮੌਜੂਦਾ ਸਰਕਾਰ, ਉਹਨਾਂ ਦੇ ਐਕਸ ਓਐਸਡੀ ਦਾ ਸ਼ਾਮਿਲ ਹੋਣਾ, ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਹਾਲ ਹੀ ਦੇ ਵਿੱਚ ਮੀਡੀਆ ਦੀ ਆਵਾਜ਼ ਨੂੰ ਦਬਾਉਣਾ, ਕੀ ਅਸਰ ਪਾਏਗਾ ਪਾਏਗਾ ਆਮ ਆਦਮੀ ਪਾਰਟੀ ਤੇ?
ਦੇਖੋ, ਪਹਿਲੇ ਇੰਡੀਵਿਜੂਅਲ ਪੱਤਰਕਾਰਾਂ ਦੇ ਉੱਤੇ ਪਰਚੇ ਦਿੱਤੇ ਗਏ ਤੇ ਹੁਣ ਇੱਕ ਅਦਾਰੇ ਨੂੰ ਜਿਹੜਾ ਹੈ ਨਿਸ਼ਾਨਾ ਬਣਾਇਆ ਗਿਆ।
ਹੂੰ
ਦੇਖੋ, ਪੰਜਾਬ ਕੇਸਰੀ ਜਗਬਾਣੀ ਇੱਕ ਬਹੁਤ ਵੱਡਾ ਔਰ ਬਹੁਤ ਪੁਰਾਣਾ ਅਦਾਰਾ ਹੈ। ਉਹਨਾਂ ਦੇ ਉੱਤੇ ਤੁਸੀਂ ਕਿਸੇ ਤਰ੍ਹਾਂ ਦਾ ਅਗਰ ਪਰਸਨਲੀ ਕਲੇਮ ਨਹੀਂ ਕਰ ਸਕਦੇ। ਦੇਖੋ, ਬਹੁਤ ਸਾਰੇ ਲੜਾਈ ਝਗੜੇ ਹਰ ਅਦਾਰੇ 'ਚ ਹੁੰਦੇ ਨੇ, ਪਰ ਪੰਜਾਬ ਕੇਸਰੀ ਨੂੰ ਇਸ ਕਰਕੇ ਜਿਸ ਤਰੀਕੇ ਨਾਲ ਕੱਲ੍ਹ ਉਹਨਾਂ ਨੇ ਸ਼ਿਕਾਇਤ ਭੇਜੀ, ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਿਹਾ ਕਿ ਅਸੀਂ ਇੱਕ ਖਬਰ ਨਸ਼ਰ ਕੀਤੀ ਸੀ ਤੇ ਉਸ ਖਬਰ ਦਾ ਸਾਨੂੰ ਖਮਿਆਜਾ ਭੁਗਤਣਾ ਪਿਆ, ਜਿਸ ਕਰਕੇ ਸਾਨੂੰ ਇਸ ਤਰ੍ਹਾਂ ਦੀਆਂ ਚੀਜ਼ਾਂ ਸਾਨੂੰ ਫੇਸ ਹੋਣੀਆਂ ਪਈਆਂ।
ਹੂੰ ਹੂੰ
ਸੋ ਇਹ ਕੋਈ ਚੰਗਾ ਇੱਕ ਸੰਦੇਸ਼ ਨਹੀਂ ਹੈ। ਆਮ ਆਦਮੀ ਪਾਰਟੀ ਅੰਦੋਲਨ ਚੋਂ ਨਿਕਲੀ ਪਾਰਟੀ, ਅੰਦੋਲਨ ਨੂੰ ਲੋਕਾਂ ਦੇ ਅੱਗੇ ਲਿਆਉਣ ਵਾਲਾ ਕੌਣ ਸੀ? ਮੀਡੀਆ।
ਹੂੰ
ਉਹ ਪਾਰਟੀ ਜਿਹੜੀ ਕਿ ਦਰੀਆਂ ਤੇ ਬੈਠ ਕੇ ਮੀਡੀਆ ਦੇ ਸਿਰ ਦੇ ਉੱਤੇ ਅੱਗੇ ਆਈ ਤੇ ਅੱਜ ਉਸ ਮੀਡੀਆ ਨੂੰ ਨਿਸ਼ਾਨਾ ਬਣਾਇਆ ਗਿਆ ਤਾਂ ਗਲਤ ਹੈ।
ਹੂੰ
ਇੰਡੀਵਿਜੂਅਲ ਜਰਨਲਿਸਟ ਨੂੰ ਪਹਿਲੇ ਨਿਸ਼ਾਨਾ ਬਣਾਇਆ ਗਿਆ ਤਾਂ ਹੁਣ ਉਸ ਤੋਂ ਬਾਅਦ ਅਦਾਰਿਆਂ ਤੱਕ ਨਾ ਗੱਲ ਪਹੁੰਚ ਚੁੱਕੀ ਹੈ। ਮਤਲਬ ਸੇਕ ਕਿਸੇ ਨੂੰ ਵੀ ਲੱਗ ਸਕਦਾ ਹੈ, ਸੇਕ ਤਾਂ ਕਿਸੇ ਨੂੰ ਵੀ ਆ ਸਕਦਾ ਹੈ, ਬਚਦਾ ਕੌਣ ਹੈ? ਪਰ ਇਹ ਕੋਈ ਚੰਗੀ ਗੱਲ ਨਹੀਂ ਹੈ ਕਿ ਤੁਸੀਂ ਇੱਕ ਲੋਕਤੰਤਰ ਦੀ, ਇੱਕ ਲੋਕਾਂ ਦੀ ਆਵਾਜ਼ ਨੂੰ ਤੁਸੀਂ ਬੰਦ ਕਰੋ।
ਹੂੰ
ਤੁਹਾਡੇ ਕੋਲ ਰਾਈਟ ਨਹੀਂ ਹੈ। ਦੇਖੋ, ਹਰ ਕਿਸੇ ਦੀ ਆਪਣੀ ਪਰਸੈਪਸ਼ਨ ਹੁੰਦੀ ਹੈ, ਉਸਨੇ ਆਪਣਾ ਪੱਖ ਰੱਖਣਾ ਹੁੰਦਾ ਹੈ।
ਬਿਲਕੁਲ।
ਤਾਂ ਅਗਰ ਕਿਸੇ ਜਰਨਲਿਸਟ ਨੂੰ ਲੱਗਾ ਜਾਂ ਕਿਸੇ ਅਦਾਰੇ ਨੂੰ ਲੱਗਾ ਕਿ ਖਬਰ ਇਸ ਤਰੀਕੇ ਨਾਲ ਚੁੱਕੀ ਜਾ ਸਕਦੀ ਹੈ, ਤਾਂ ਪੰਜਾਬ ਕੇਸਰੀ ਨੇ ਉਸ ਖਬਰ ਨੂੰ ਚੁੱਕਿਆ। ਤਾਂ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸਾਡੇ ਨਾਲ ਇਹ ਕੁਝ ਚੀਜ਼ਾਂ ਹੋਣੀਆਂ ਸ਼ੁਰੂ ਹੋ ਗਈਆਂ, ਸਾਡੀ ਐਡਵਰਟੀਜ਼ਮੈਂਟ ਵੀ ਬੰਦ ਕਰ ਦਿੱਤੀ ਗਈ, ਇਸ ਤਰ੍ਹਾਂ ਦਾ ਹਵਾਲਾ ਉਹਨਾਂ ਨੇ ਦਿੱਤਾ। ਤਾਂ ਉਸ ਤੋਂ ਬਾਅਦ ਤੁਸੀਂ ਦੇਖੋ ਵਿਰੋਧੀ ਸਾਰੇ ਇਕੱਠੇ ਹੋ ਗਏ।
ਹੂੰ
ਕਿਸੇ ਵੀ ਪਾਰਟੀ ਦਾ ਕੋਈ ਐਮਐਲਏ ਸੀ, ਕਿਸੇ ਬੰਦੇ ਨੇ ਇਹ ਨਹੀਂ ਕਿਹਾ ਕਿ ਜੋ ਵੀ ਇਹ ਘਟਨਾ ਹੋਈ ਹੈ ਇਹਦੇ ਵਿੱਚ ਅਦਾਰਾ ਜ਼ਿੰਮੇਵਾਰ ਹੈ। ਸਭ ਨੇ ਅਦਾਰੇ ਦੇ ਹੱਕ 'ਚ ਆਵਾਜ਼ ਬੁਲੰਦ ਕੀਤੀ, ਚਾਹੇ ਸੁਨੀਲ ਜਾਖੜ ਸੀ, ਚਾਹੇ ਉਹ ਸੁਖਬੀਰ ਬਾਦਲ ਸਨ, ਚਾਹੇ ਰਾਜਾ ਵੜਿੰਗ ਸੀ, ਚਾਹੇ ਚਰਨਜੀਤ ਸਿੰਘ ਚੰਨੀ ਸਨ, ਸੁਖਪਾਲ ਖਹਿਰਾ ਤੱਕ ਨੂੰ ਉਸ ਤਰ੍ਹਾਂ ਦੇ ਲੀਡਰ ਜਿਹੜੇ ਕਿ ਸ਼ਾਇਦ ਕਦੀ ਅਦਾਰੇ ਦੇ ਨਾਲ ਕਦੀ ਸਰਕਾਰ ਦੇ ਪ੍ਰੈਸ਼ਰ ਕਰਕੇ ਭਾਵੇਂ ਨਾ ਜੁੜੇ ਹੋਣ, ਪਰ ਉਹਨਾਂ ਨੇ ਵੀ ਇਸ ਘਟਨਾ ਨੂੰ ਕਾਫੀ ਨਿੰਦਣਯੋਗ ਦੱਸਿਆ।
ਹੂੰ
ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਪਾਰਟੀ ਨੂੰ ਇੱਕ ਨਾ ਇੱਕ ਇਸ ਤਰ੍ਹਾਂ ਦੇ ਸ਼ੋਅ ਆਫ ਕਰਦੀ ਹੈ ਕਿ ਪਾਰਟੀ ਸਿਰਫ ਇੱਕ ਰਾਜ ਕਰਨ ਵਾਲੀ ਪਾਰਟੀ ਹੈ।
ਹੂੰ
ਉਸ ਤਰ੍ਹਾਂ ਦੀ ਗੱਲਾਂ ਆਮ ਆਦਮੀ ਦੀਆਂ ਕੀਤੀਆਂ ਜਾਂਦੀਆਂ, ਪਰ ਆਮ ਆਦਮੀ ਦੀ ਹਕੀਕਤ ਤੋਂ ਪਰੇ ਹੋ ਕੇ ਇਹ ਕੰਮ ਕੀਤਾ ਜਾਂਦਾ। ਔਰ ਜਗਬਾਣੀ ਪੰਜਾਬ ਕੇਸਰੀ ਇੱਕ ਬਹੁਤ ਵੱਡਾ ਅਦਾਰਾ ਹੈ ਔਰ ਉਹ ਇਕੱਲੇ ਪੰਜਾਬ ਦੇ ਇੱਕ ਰਿਪਿਊਟਡ ਪਰਿਵਾਰ ਨਹੀਂ ਹੈ, ਬਲਕਿ ਦੇਸ਼ ਦੇ ਇੱਕ ਰਿਪਿਊਟਡ ਪਰਿਵਾਰਾਂ ਦੇ ਵਿੱਚੋਂ ਨੇ। ਔਰ ਉਹ ਮੀਡੀਆ ਹਾਊਸ ਜਿਸ ਨੇ ਕਿ ਇੱਕ ਖੁਦ ਨੂੰ ਕੁਰਬਾਨੀ ਉਹਨਾਂ ਦੇ ਪਰਿਵਾਰ ਦੇ ਜੀ ਨੇ ਦਿੱਤੀ ਹੋਵੇ, ਉਹਨਾਂ ਨੇ ਉਸ ਸਮੇਂ ਦੇ ਵਿੱਚ ਪੰਜਾਬ ਦੇ ਕਾਲੇ ਦੌਰ ਦੇ ਵਿੱਚ ਉਦੋਂ ਵੀ ਅਖਬਾਰ ਛਾਪੀ ਆਪਣੀ, ਜਿਹੜੇ ਗੋਲੀਆਂ ਤੋਂ ਨਹੀਂ ਡਰੇ ਤੇ ਅੱਜ ਇੱਕ ਥ੍ਰੈਟ ਨਾਲ ਨਹੀਂ ਡਰਨਗੇ।
ਹੂੰ
ਪਰ ਇਸ ਤਰ੍ਹਾਂ ਦੇ ਕੰਮ ਨਹੀਂ ਹੋਣੇ ਚਾਹੀਦੇ, ਕਿਉਂਕਿ ਐਡੇ ਵੱਡੇ ਅਦਾਰੇ ਨਾਲ ਤੁਹਾਡੀ ਕੋਈ, ਠੀਕ ਹੈ, ਤੁਹਾਡੀ ਕੋਈ ਪ੍ਰੋਬਲਮ ਹੈ, ਤੁਸੀਂ ਉਹਨੂੰ ਹੋਰ ਤਰੀਕੇ ਦੇ ਨਾਲ ਵੀ ਕੀਤਾ ਜਾ ਸਕਦਾ ਹੈ, ਪਰ ਇਸ ਤਰੀਕੇ ਨਾਲ ਨਿਸ਼ਾਨਾ ਬਣਾ ਕੇ, ਔਰ ਅਦਾਰਾ ਵੀ ਐਡੀ ਜਲਦੀ ਕਦੀ ਸਾਹਮਣੇ ਨਹੀਂ ਆਉਂਦਾ।
ਹੂੰ ਬਿਲਕੁਲ।
ਅਦਾਰੇ ਦੇ ਉੱਤੇ ਬਹੁਤ ਕੁਝ ਇਸ ਵੇਲੇ ਪਿਆ ਹੋਏਗਾ। ਅਦਾਰੇ ਨੇ ਜਿੰਨੀਆਂ ਗੱਲਾਂ ਮੈਂਸ਼ਨ ਕੀਤੀਆਂ ਸ਼ਾਇਦ ਇਸ ਤੋਂ ਵੱਧ ਹੋਈਆਂ ਹੋਣਗੀਆਂ, ਪਰ ਫਿਰ ਵੀ ਅਦਾਰੇ ਨੇ ਜਦੋਂ ਦਿਲ ਰੱਖ ਕੇ ਆਪਣੀ ਇੱਕ ਪੋਸਟ ਜਿਹੜੀ ਹੈ ਉਹ ਦੱਸੀ ਕਿ ਅਸੀਂ ਗਵਰਨਰ ਨੂੰ ਮਿਲਣਾ ਚਾਹੁੰਦੇ ਹਾਂ ਤਾਂ ਕਿ ਅਸੀਂ ਕਿਤੇ ਨਾ ਕਿਤੇ ਘੁੱਟਣ ਮਹਿਸੂਸ ਕਰ ਰਹੇ ਹਾਂ।
ਹੂੰ ਹੂੰ
ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਨੇ ਨਾ ਹਮੇਸ਼ਾ ਖਰਾਬ ਕਰਦੀਆਂ ਤੇ ਆਮ ਆਦਮੀ ਪਾਰਟੀ ਨੂੰ ਇਸ ਚੀਜ਼ ਤੋਂ ਸੁਚੇਤ ਰਹਿਣਾ ਚਾਹੀਦਾ ਹੈ।
ਹੂੰ ਜਿਸ ਤਰ੍ਹਾਂ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਸ ਆ ਰਹੀਆਂ ਨੇ, ਆਗੂਆਂ ਦਾ ਪਾਰਟੀਆਂ ਦੇ ਵਿੱਚ ਸ਼ਾਮਿਲ ਹੋਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ।
ਜੀ
ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਇਸ ਵਕਤ ਹੁਣ ਲੋਕ ਕੀ ਸੋਚ ਰਹੇ ਨੇ?
ਦੇਖੋ, ਲੋਕ ਦੋ ਤਰ੍ਹਾਂ ਦੇ ਲੋਕ ਨੇ ਪੰਜਾਬ ਦੇ ਵਿੱਚ, ਇੱਕ ਸ਼ਹਿਰੀ ਤੇ ਇੱਕ ਪੇਂਡੂ। ਔਰ ਸ਼ਹਿਰੀ ਲੋਕ ਅਕਸਰ ਤੁਸੀਂ ਦੇਖੋਗੇ ਰਾਜਨੀਤੀ ਡਿਸਕਸ ਕਰਦੇ ਨਜ਼ਰ ਆਉਂਦੇ ਚਾਹੇ, ਔਰ ਸਭ ਤੋਂ ਵੱਡੀ ਗੱਲ ਹੈ ਕਿ ਸ਼ਹਿਰੀ ਖੇਤਰ ਦੀ ਜਿਹੜੀ ਵੋਟ ਹੁੰਦੀ ਹੈ ਉਹ ਕਮਿਟਡ ਹੁੰਦੀ ਹੈ, ਔਰ ਇੱਕ ਵੋਟ ਐਸੀ ਹੁੰਦੀ ਜਿਹੜੀ ਕਮਿਟਡ ਨਹੀਂ ਹੁੰਦੀ।
ਹੂੰ ਹੂੰ
ਲੇਕਿਨ ਪੰਜਾਬ ਦੇ ਵਿੱਚ ਪੋਲਿਟਿਕਸ ਉਹ ਲੋਕ ਡਿਸਕਸ ਕਰਦੇ ਨੇ ਜਿਨ੍ਹਾਂ ਦੀ ਆਪਣੀਆਂ ਵੋਟਾਂ ਬਹੁਤ ਘੱਟ ਨੇ।
ਹੂੰ
ਅਕਸਰ ਅਸੀਂ ਕਹਿੰਦੇ ਵਪਾਰਕ ਤਬਕਾ ਜਿਹੜਾ ਹੈ ਇਸ ਪੋਲਿਟਿਕਸ ਨੂੰ ਡਿਸਕਸ ਕਰਦਾ, ਉਹ ਉਹ ਡਿਸਕਸ ਇਸ ਕਰਕੇ ਕਰਦੇ ਆ ਕਿ ਉਹਨਾਂ ਨੂੰ ਖੁਸ਼ੀ ਮਿਲਦੀ ਹੈ। ਪਰ ਤੁਸੀਂ ਦੇਖੋ ਕਿ ਇਸ ਵੇਲੇ ਅਗਰ ਰਾਜਨੀਤੀ ਦੇ ਗਲਿਆਰੇ ਦੀ ਚਰਚਾ ਉਸ ਵੇਲੇ ਸ਼ੁਰੂ ਹੋਏਗੀ ਜਦੋਂ ਕੈਂਡੀਡੇਟ ਦਾ ਆਉਣਾ ਸ਼ੁਰੂ ਹੋਏਗਾ।
ਹੂੰ
ਇਸ ਕਰਕੇ ਇਸ ਸਵਾਲ ਨੂੰ ਅਸੀਂ ਏਡੀ ਜਲਦੀ ਨਹੀਂ ਕਹਿ ਸਕਦੇ ਕਿਹੜਾ ਪਾਰਟੀ ਕਿਸ ਪਾਰਟੀ ਤੋਂ ਹੋਏਗਾ, ਕਿਹੜੀ ਪਾਰਟੀ ਦਾ ਉਮੀਦਵਾਰ ਹੋਏਗਾ, ਕਿਉਂਕਿ ਇੱਥੇ ਤਾਂ ਪਤਾ ਨਹੀਂ ਲੱਗਦਾ। ਪਿਛਲੀ ਵਾਰੀ ਜਿਸ ਬੰਦੇ ਨੂੰ ਲੋਕਾਂ ਨੇ ਅਕਾਲੀ ਦਲ 'ਚ ਵੋਟ ਪਾਈ ਹੁੰਦੀ ਹੈ, ਐਤਕੀ ਕਾਂਗਰਸ 'ਚ ਚਲਾ ਗਿਆ ਹੁੰਦਾ।
ਹੂੰ
ਸੋ ਇਹ ਚੀਜ਼ਾਂ ਜਿਹੜੀਆਂ ਨੇ ਅਲਟੀਮੇਟਲੀ ਕਾਫੀ ਸਮਾਂ ਹੈ। ਹਾਂ, ਪਰ ਲੋਕਾਂ ਦਾ ਇੰਟਰਸਟ ਜਿਹੜਾ ਇੰਟਰਸਟ ਟੂ ਵਾਚ ਇਸ ਵੇਲੇ ਪੋਲਿਟਿਕਸ ਤੇ ਜ਼ਰੂਰ ਹੈ। ਲੋਕ ਦੇਖਣਾ ਚਾਹੁੰਦੇ ਨੇ ਕਿ ਕਿਹਨੂੰ ਆਉਣਾ ਚਾਹਵੇ, ਕਿਉਂਕਿ ਇੱਕ ਆਮ ਆਦਮੀ ਪਾਰਟੀ ਇੱਕ ਵਿਕਲਪ ਦਿੱਤਾ ਸੀ, ਉਸ ਵਿਕਲਪ ਤੋਂ ਕਿਆ ਲੋਕ ਖੁਸ਼ ਨੇ ਜਾਂ ਨਾਰਾਜ਼ ਨੇ, ਇਹ ਵੀ ਉਹਨਾਂ ਨੇ ਆਪਣੀ ਚਿੰਤਾ ਜਿਹੜੀ ਜ਼ਾਹਰ ਕਰਨੀ ਹੈ। BJP ਕੁਨਬੇ ਨੂੰ ਮਜ਼ਬੂਤ ਕਰ ਰਹੀ ਹੈ, ਵੱਡਾ ਹੋਣ ਦੀ ਕੋਸ਼ਿਸ਼ ਕਰ ਰਹੀ ਹੈ ਤਾਂ ਕਿ ਅਸੀਂ ਇੰਡੀਵਿਜੂਅਲੀ ਲੜ ਸਕੀਏ। ਔਰ ਕਾਂਗਰਸ ਪਾਰਟੀ ਇਸ ਵੇਲੇ ਕਿਤੇ ਨਾ ਕਿਤੇ ਆਪਣੀ ਪ੍ਰੈਜੈਂਟੇਸ਼ਨ ਔਰ ਆਪਣੀ ਅਸਤਿਤਵ ਨੂੰ ਕਾਇਮ ਕਰਨ ਵਾਸਤੇ ਲੱਗੀ ਹੈ, ਜਿਹੜੀ ਕਿ ਕਾਫੀ ਮੁਸ਼ਕਲ ਹੁੰਦੀ ਕਾਂਗਰਸ ਵਾਸਤੇ ਵੀ ਨਜ਼ਰ ਆ ਰਹੀ ਹੈ। ਜੀ
ਅਕਸਰ ਕਿਹਾ ਜਾਂਦਾ ਨਾ ਕਿ ਤਾਜ਼ੇ ਕੰਮਾਂ ਨੂੰ ਲੋਕ ਯਾਦ ਰੱਖਦੇ ਨੇ, ਪੁਰਾਣੇ ਕੰਮਾਂ ਨੂੰ ਭੁੱਲ ਜਾਂਦੇ। ਤੇ ਜਿਸ ਤਰ੍ਹਾਂ BJP ਹੁਣ ਆਪਣਾ ਜੋ ਦਿਖਾ ਰਹੀ ਹੈ, ਸਾਰਿਆਂ ਦੇ ਸਾਹਮਣੇ ਜ਼ੋਰ ਦਿਖਾ ਰਹੀ ਹੈ, ਆਪਣੀ ਪਕੜ ਮਜ਼ਬੂਤ ਕਰ ਰਹੀ ਹੈ, ਤੇ ਕਿਹਾ ਜਾ ਸਕਦਾ ਹੈ ਕਿ BJP ਪਲੇਟਫਾਰਮ ਤੇ ਆ ਚੁੱਕੀ ਹੈ ਲੋਕਾਂ ਦਾ ਜਿੱਤ ਦਿਲ ਜਿੱਤਣ ਲਈ?
ਦੇਖੋ, ਕਾਫੀ ਜ਼ੋਰ ਲਾਣਾ ਪਏਗਾ। ਦੇਖੋ, ਪੰਜਾਬ 'ਚ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਸਭ ਤੋਂ ਜ਼ਿਆਦਾ ਜ਼ੋਰ ਲਾਣਾ ਪਏਗਾ ਤੇ ਉਹ ਭਾਰਤੀ ਜਨਤਾ ਪਾਰਟੀ ਨੂੰ ਲਗਾਉਣਾ ਪਏਗਾ।
ਜ਼ਰੂਰੀ ਨਹੀਂ ਕਿ ਭਾਜਪਾ ਸ਼ਹਿਰਾਂ 'ਚ ਬਹੁਤ ਅੱਛਾ ਪਰਫਾਰਮ ਕਰ ਰਹੀ ਹੈ ਜਾਂ ਕਰੇਗੀ, ਇਹਦੇ ਵਾਸਤੇ ਵੀ ਕਾਫੀ ਮਿਹਨਤ ਹੈ, ਕਿਉਂਕਿ ਭਾਜਪਾ ਕੋਲ ਲੀਡਰਸ਼ਿਪ ਦੀ ਘਾਟ ਹੈ।
ਹੂੰ
ਤੁਸੀਂ ਦੇਖੋ ਭਾਜਪਾ ਕੀ ਕਰ ਰਹੀ, ਲੀਡਰ ਪੈਦਾ ਕਰ ਰਹੀ ਹੈ।
ਹੂੰ
ਪੰਜਾਬ ਭਾਜਪਾ ਕੋਲ ਲੀਡਰ ਨਹੀਂ ਹੈ। ਇਹ ਮੰਨ ਕੇ ਚੱਲੇ, ਭਾਜਪਾ ਇੱਕ ਚੀਜ਼ ਮੰਨ ਕੇ ਚੱਲੇ ਕਿ ਉਹਨਾਂ ਕੋਲ ਲੀਡਰਾਂ ਦੀ ਕਮੀ ਹੈ।
ਹੂੰ
ਕੁਝ ਲੀਡਰ ਪੂਰੇ ਪੰਜਾਬ ਤੇ ਰਾਜ ਨਹੀਂ ਕਰ ਸਕਦੇ। ਕੁਝ ਲੀਡਰ ਭਾਜਪਾ ਦੇ ਪੂਰੇ ਪੰਜਾਬ 'ਚ ਰਾਜ ਨਹੀਂ ਹੋ ਸਕਦਾ, ਉਹਨਾਂ ਨੂੰ ਅਲਟੀਮੇਟਲੀ ਲੀਡਰ ਪੈਦਾ ਕਰਨੇ ਪੈਣਗੇ। ਹੁਣ ਸਮਾਂ ਲੀਡਰ ਪੈਦਾ ਕਰਨ ਦਾ ਨਹੀਂ ਹੈ, ਲੀਡਰ ਨੂੰ ਸੇਧ ਲਾਉਣ ਦਾ, ਤਾਂ ਕਿ ਅਸੀਂ ਦੂਜੀ ਸਿਆਸੀ ਪਾਰਟੀਆਂ ਚੋਂ ਲੀਡਰ ਲੈ ਕੇ ਆਈਏ ਤੇ ਆਪਣਾ ਅਕਸ ਜਿਹੜਾ ਹੈ ਉਹ ਪੰਜਾਬੀਅਤ ਦਾ ਦਿਖਾਈਏ, ਤਾਂ ਕਿ ਅਸੀਂ ਲੋਕਾਂ ਨੂੰ ਇਹ ਦੱਸ ਸਕੀਏ ਕਿ ਅਸੀਂ ਪੰਜਾਬ ਦੇ ਹਾਂ, ਅਸੀਂ ਪੰਜਾਬੀ ਹਾਂ ਤੇ ਇਸ ਕਰਕੇ ਸਾਨੂੰ ਵੋਟ ਕਰੋ।
ਹੂੰ
ਲੇਕਿਨ ਫੈਸਲਾ ਜਨਤਾ ਜਨਾਰਦਨ ਕਰਦੀ ਹੈ, ਫੈਸਲਾ ਜਨਤਾ ਕਰੇਗੀ ਕਿ ਕੀ ਇਸ ਦਾ ਨਤੀਜਾ ਕੀ ਹੈ, ਕੀ ਤੁਹਾਡੀ ਮਿਹਨਤ ਜਿਹੜੀ ਹੈ ਉਸ ਨੂੰ ਲੋਕ ਪਹਿਚਾਣ ਦਿੰਦੇ ਕਿ ਨਹੀਂ ਦਿੰਦੇ, ਲੋਕ ਰੈਕੋਗਨਾਈਜ਼ ਕਰਦੇ ਨੇ ਕਿ ਨਹੀਂ ਕਰਦੇ।
ਹੂੰ ਹੂੰ
ਇਸ ਵਾਸਤੇ ਇਸ ਸਾਲ ਬਹੁਤ ਇੰਪੋਰਟੈਂਟ ਰਹੇਗਾ ਔਰ ਭਾਜਪਾ ਨੂੰ ਇਸ ਤੋਂ ਵੀ ਵੱਧ ਮਿਹਨਤ ਆਉਣ ਵਾਲੇ ਸਮੇਂ 'ਚ ਕਰਨੀ ਪਏਗੀ ਜੀ।
ਹੂੰ ਹੂੰ ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਜਿਸ ਤਰ੍ਹਾਂ ਭਾਜਪਾ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਪ੍ਰਮੁੱਖ ਆਗੂਆਂ ਦਾ ਸ਼ਾਮਿਲ ਹੋਣਾ, ਆਉਣ ਵਾਲੀਆਂ ਚੋਣਾਂ ਦੇ ਲਈ ਭਾਜਪਾ ਦੇ ਵੱਲੋਂ ਆਪਣੀ ਪਕੜ ਜੋ ਹੈ ਉਹ ਮਜ਼ਬੂਤ ਕਰਨਾ, ਤੇ ਦੂਜੇ ਪਾਸੇ ਮੌਜੂਦਾ ਸਰਕਾਰ ਦੀ ਗੱਲ ਕੀਤੀ ਜਾਵੇ ਜੋ ਕਿ ਮੀਡੀਆ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਤੇ ਇਹ ਚਰਚਾਵਾਂ, ਇਹ ਜੋ ਗੱਲਾਂ ਨੇ ਸੋਸ਼ਲ ਮੀਡੀਆ ਤੇ ਲਗਾਤਾਰ ਜੋ ਕਿ ਜਿਸ ਦੀ ਨਿੰਦਾ ਕੀਤੀ ਜਾ ਰਹੀ ਹੈ, ਤਾਂ ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਇਹਨਾਂ ਪਾਰਟੀਆਂ ਦੇ ਪ੍ਰਮੁੱਖ ਆਗੂਆਂ ਦਾ ਸ਼ਾਮਲ ਹੋਣਾ ਕਿੰਨਾ ਕੁ ਅਸਰ ਕਰਦਾ ਹੈ ਲੋਕਾਂ ਤੇ, ਜਾਂ ਫਿਰ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵੱਲੋਂ ਮੀਡੀਆ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ, ਉਸ ਦਾ ਅਸਰ ਆਉਣ ਵਾਲੀਆਂ ਇਲੈਕਸ਼ਨਸ ਤੇ ਕੀ ਹੁੰਦਾ ਹੈ, ਲੋਕ ਕੀ ਜਵਾਬ ਦਿੰਦੇ ਨੇ, ਲੋਕ ਕਿਸ ਨੂੰ, ਕਿਸ ਪਾਰਟੀ ਨੂੰ ਅੱਗੇ ਲਿਆਉਂਦੇ ਨੇ, ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇ।